ਸਿਵਿਲ ਹਸਪਤਾਲ ਪਰਸ਼ਾਸਨ ਵਲੋਂ ਗਰਭਵਤੀ ਔਰਤਾਂ ਲਈ ਕੀਤਾ ਗਿਆ ਉਪਰਾਲਾ। ਗਰਭਵਤੀ ਔਰਤਾਂ ਦੇ ਲਈ ਖੋਲ੍ਹਿਆ ਗਿਆ ਅਲੱਗ ਤੋਂ ਪਰਚੀ ਕਾਊਂਟਰ। ਹੁਣ ਗਰਮੀ ਘੰਟੇ ਖੜ੍ਹੇ ਰਹੇ ਨਹੀਂ ਕਟਾਉਣੀ ਪਵੇਗੀ ਪਰਚੀ। ਜੱਚਾ ਬੱਚਾ ਵਾਰਡ ਵਿਖੇ ਹੀ ਲਗਾਇਆ ਗਿਆ ਕਾਊਂਟਰ। ਜ਼ਿਲ੍ਹਾ ਪਠਾਨਕੋਟ ਦਾ ਸਿਵਲ ਹਸਪਤਾਲ, ਜਿੱਥੇ ਇਕੱਲੇ ਪਠਾਨਕੋਟ ਦੇ ਹੀ ਮਰੀਜ਼ ਇਲਾਜ ਕਰਵਾਉਣ ਦੇ ਲਈ ਨਹੀਂ ਆਉਂਦੇ, ਬਲਕਿ ਗੁਆਂਢੀ ਸੂਬੇ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਮਰੀਜ਼ ਵੀ ਇਲਾਜ ਕਰਵਾਉਣ ਦੇ ਲਈ ਆਉਂਦੇ ਹਨ, ਜਿਸ ਵਜ੍ਹਾ ਨਾਲ ਸਿਵਲ ਹਸਪਤਾਲ ਪਠਾਨਕੋਟ ਵਿਖੇ ਵੱਡੀ ਗਿਣਤੀ 'ਚ ਮਰੀਜ਼ ਵੇਖਣ ਨੂੰ ਮਿਲਦੇ ਹਨ, ਜਿਸ ਵਜ੍ਹਾ ਨਾਲ ਸਿਵਲ ਹਸਪਤਾਲ ਵਿਖੇ ਅਕਸਰ ਹੀ ਲੰਬੀਆਂ ਲੰਬੀਆਂ ਲਾਈਨਾਂ 'ਚ ਮਰੀਜ਼ ਪਰਚੀ ਕਟਵਾਉਣ ਦੇ ਲਈ ਦਿਸਦੇ ਹਨ। ਅਜਿਹੇ ਗਰਭਵਤੀ ਔਰਤਾਂ ਨੂੰ ਵੱਡੀ ਪਰੇਸ਼ਾਨੀ ਸਾਹਮਣਾ ਕਰਨਾ ਪੈਂਦਾ ਸੀ। ਘੰਟੇ ਲਾਈਨ 'ਚ ਖੜ੍ਹ ਰਹੇ ਪਹਿਲਾਂ ਪਰਚੀ ਕਟਵਾਣੀ ਪੈਂਦੀ ਸੀ ਅਤੇ ਬਾਅਦ ਵਿੱਚ ਡਾਕਟਰ ਦੇ ਕਮਰੇ ਦੇ ਬਾਹਰ ਮਰੀਜ਼ਾਂ ਦੀਆਂ ਲਾਈਨਾਂ ਖਤਮ ਹੋਣ ਦਾ ਇੰਤਜ਼ਾਰ ਕੀਤਾ ਕਰਨਾ ਪੈਂਦਾ ਸੀ। ਪਰ ਪਿਛਲੇ ਦਿਨੀਂ ਪਠਾਨਕੋਟ ਪਹੁੰਚੇ ਪ੍ਰਿੰਸੀਪਲ ਸੈਕਟਰੀ ਵੱਲੋਂ ਹਸਪਤਾਲ ਦਾ ਦੌਰਾ ਕੀਤਾ ਗਿਆ ਅਤੇ ਗਰਭਵਤੀ ਔਰਤਾਂ ਨੂੰ ਆਉਣ ਵਾਲੀਆਂ ਪਰੇਸ਼ਾਨੀ ਬਾਰੇ ਜਾਣਿਆ ਸੀ, ਜਿਸ ਦੇ ਬਾਅਦ ਉਹਨਾਂ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ ਕਿ ਗਰਭਵਤੀ ਔਰਤਾਂ ਦੇ ਪਰਚੀ ਕਾਊਂਟਰ ਅਲੱਗ ਤੋਂ ਲਗਾਇਆ ਜਾਵੇ ਅਤੇ ਮਰੀਜ਼ਾਂ ਨੂੰ ਲਾਈਨਾਂ 'ਚ ਖੜ੍ਹੇ ਕਰਨ ਦੀ ਬਜਾਏ ਟੋਕਨ ਸਿਸਟਮ ਸ਼ੁਰੂ ਕਰਨ ਲਈ ਕਿਹਾ, ਤਾਂ ਮਰੀਜ਼ ਪਤਾ ਰਹੇ ਕਿ ਉਸ ਦੀ ਵਾਰੀ ਕਿੰਨੀ ਦੇਰ ਬਾਅਦ ਆਵੇਗੀ।
ਕੀ ਨਵੇਂ ਉਪਰਾਲੇ ਜਿਹੜੇ ਆ ਹਸਪਤਾਲ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ?
ਕੁਝ ਦਿਨ ਪਹਿਲਾਂ ਮਾਨਯੋਗ ਪ੍ਰਿੰਸੀਪਲ ਸੈਕਟਰੀ ਸਾਹਿਬ ਦਾ ਦੌਰਾ ਸੀਗਾ ਸਿਵਲ ਹਸਪਤਾਲ ਪਠਾਨਕੋਟ ਵਿਖੇ, ਜਿਹਦੇ 'ਚ ਉਹਨਾਂ ਨੇ ਸਾਨੂੰ ਕੁਝ ਚੀਜ਼ਾਂ ਪੁਆਇੰਟ ਆਊਟ ਕੀਤੀਆਂ ਸੀਗੀਆਂ ਮਰੀਜ਼ਾਂ ਦੀ ਸਹੂਲਤ ਵਾਸਤੇ, ਉਹਨਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਵਾਸਤੇ। ਉਹਦੇ ਵਿੱਚੋਂ ਇੱਕ ਚੀਜ਼ ਉਹਨਾਂ ਨੇ ਸਾਨੂੰ, ਜਿਹੜੀਆਂ ਗਰਭਵਤੀ ਮਹਿਲਾਵਾਂ ਚੈੱਕਅਪ ਵਾਸਤੇ ਆਉਂਦੀਆਂ ਨੇ, ਉਹਨਾਂ ਨੂੰ ਜ਼ਿਆਦਾ ਦੇਰ ਇੱਥੇ ਮਤਲਬ ਨਾ ਖੜ੍ਹਾ ਹੋਣਾ ਪਵੇ, ਪਰੇਸ਼ਾਨੀ ਨਾ ਹੋਏ, ਚੈੱਕ ਕਰਵਾਉਣ ਦੇ ਵਿੱਚ ਰਸ਼ ਨਾ ਹੋਵੇ, ਉਹਦੇ ਲਈ ਉਹਨਾਂ ਨੇ ਸਾਨੂੰ ਇਹ ਹਦਾਇਤ ਕੀਤੀ ਸੀਗੀ ਕਿ ਇਹਨਾਂ ਦੀ ਜਿਹੜੀ ਪਰਚੀ ਕਾਊਂਟਰ ਹੈ, ਉੱਥੇ MCH wing 'ਚ ਹੀ ਬਣਵਾ ਦਿੱਤਾ ਜਾਵੇ ਅਤੇ ਇੱਕ ਟੋਕਨ ਸਿਸਟਮ ਲਗਾ ਦਿੱਤਾ ਜਾਵੇ, ਤਾਂ ਕਿ ਹਰ ਬੰਦੇ ਨੂੰ, ਹਰ ਮਰੀਜ਼ ਜਿਹੜਾ ਆਉਂਦਾ ਉਹਨੂੰ ਆਪਣੀ ਨੰਬਰ ਦਾ ਪਤਾ ਹੋਵੇ ਕਿ ਕਿੰਨੀ ਦੇਰ ਬਾਅਦ ਉਹਦੀ ਵਾਰੀ ਆਉਣ ਵਾਲੀ, ਤਾਂ ਕਿ ਉੱਥੇ ਭੀੜ ਤੋਂ ਵੀ ਬਚਿਆ ਜਾ ਸਕੇ। ਉਹਨਾਂ ਦੇ ਹੁਕਮਾਂ ਨੂੰ ਮੰਨਦੇ ਹੋਏ, ਉਹਨਾਂ ਦੀ ਹਦਾਇਤ ਦੇ ਅਨੁਸਾਰ SMO ਸਾਹਿਬ ਨੇ ਉੱਥੇ ਇੱਕ ਨਵਾਂ ਕਾਊਂਟਰ ਖੁਲ੍ਹਵਾ ਦਿੱਤਾ ਹੈ, ਜਿੱਥੇ ਕਿ ਜੱਚਾ ਬੱਚਾ ਵਾਰਡ ਵਿੱਚ ਹੀ ਹੁਣ ਪਰਚੀਆਂ ਬਣਨਗੀਆਂ ਪ੍ਰੈਗਨੈਂਟ ਲੇਡੀਜ਼ ਦੀਆਂ। ਉਹ ਟੋਕਨ ਸਿਸਟਮ ਉਹਨਾਂ ਨੂੰ ਦੇ ਦਿੱਤਾ ਜਾਂਦਾ ਹੈ। ਉਹ ਆਪਣੇ ਵਾਰੀ ਦੇ ਅਨੁਸਾਰ, ਚਾਹੇ ਕਿਸੇ ਦੇ ਅੱਧੇ ਘੰਟੇ ਬਾਅਦ ਵਾਰੀ ਆਉਣੀ ਹੈ, ਘੰਟੇ ਬਾਅਦ ਆਉਣੀ ਹੈ, ਉਸ ਹਿਸਾਬ ਨਾਲ ਉਹ ਆ ਜਾਂਦੇ ਆ।